ਦੋ ਪੁਰਬ ਇਸ ਤਰ੍ਹਾਂ ਦੇ ਨੇ ਜਿਹੜੇ ਪੁਰਬ ਸਿੱਖ ਸੰਗਤ ਅੱਜ ਤੱਕ ਮਨਾਉਂਦੀ ਨਹੀਂ, ਨਾ ਰਹਿੰਦੇ ਯੁੱਗਾਂ ਤੱਕ ਉਹ ਮਨਾਏਗੀ। ਇੱਕ ਗੁਰੂ ਨਾਨਕ ਸਾਹਿਬ ਜੀ ਦਾ ਗੁਰਤਾ ਗੱਦੀ ਪੁਰਬ ਅੱਜ ਤੱਕ ਅਸੀਂ ਮਨਾਇਆ ਨਹੀਂ, ਰਹਿੰਦੇ ਯੁੱਗਾਂ ਤੱਕ ਉਹ ਕਦੇ ਗੁਰਤਾ ਗੱਦੀ ਪੁਰਬ ਸੰਗਤ ਨਹੀਂ ਮਨਾਏਗੀ। ਉਹਦਾ ਕਾਰਨ, ਜਦੋਂ ਗੁਰੂ ਨਾਨਕ ਸਾਹਿਬ ਜੀ ਆਦਿ ਕਾਲ ਤੋਂ ਪਰਮੇਸ਼ਰ ਦੇ ਘਰ ਚੋਂ ਪ੍ਰਕਾਸ਼ ਧਾਰਨ ਦੁਨੀਆ 'ਚ ਕਰਦੇ ਆ, ਉਹਨਾਂ ਦੇ ਬਾਬਤ ਸ਼ਬਦ ਭਾਈ ਗੁਰਦਾਸ ਜੀ ਨੇ ਵਰਤਿਆ, ਸਤਿਗੁਰ ਨਾਨਕ ਪ੍ਰਗਟਿਆ। ਕੇਵਲ ਨਾਨਕ ਨਹੀਂ, ਉਹਨਾਂ ਨੇ ਨਾਨਕ ਦੇ ਨਾਲ ਸਤਿਗੁਰ ਸ਼ਬਦ ਵੀ ਨਾਲ ਹੀ ਲਾਇਆ। ਗੁਰੂ ਨਾਨਕ ਸਾਹਿਬ ਜੀ ਦਾ ਗੁਰਤਾ ਗੱਦੀ ਪੁਰਬ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦਾ ਜੋਤੀ ਜੋਤ ਪੁਰਬ ਸੰਗਤ ਨੇ ਮਨਾਇਆ ਨਹੀਂ, ਨਾ ਰਹਿੰਦੇ ਯੁੱਗਾਂ ਤੱਕ ਗੁਰੂ ਗ੍ਰੰਥ ਸਾਹਿਬ ਜੀ ਦਾ ਕਦੇ ਜੋਤੀ ਜੋਤ ਪੁਰਬ ਮਨਾਇਆ ਜਾਏਗਾ, ਕਿਉਂਕਿ ਇਹ ਆਦਿ ਗੁਰੂ ਗ੍ਰੰਥ ਸਾਹਿਬ ਜੀ ਜੁਗੋ ਜੁਗ ਅਟਲ ਨੇ। ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਆਪਾਂ ਮਨਾਉਂਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਤਾ ਗੱਦੀ ਪੁਰਬ ਵੀ ਮਨਾਇਆ ਜਾਂਦਾ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦਾ ਕਦੇ ਜੋਤੀ ਜੋਤ ਪੁਰਬ ਨਹੀਂ ਮਨਾਇਆ ਜਾਂਦਾ।